DC ਆਫਿਸ ਦੇ ਵਿੱਚ ਅਸਲੇ ਨੂੰ ਲੈ ਕੇ ਇੱਕ ਸਾਈਨਾਂ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਜਾਲੀ ਸਾਈਨ ਕੀਤੇ ਗਏ ਨੇ, ਤੇ ਕੀ ਮਾਮਲਾ ਹੈ? ਸਾਡੇ ਨਾਲ SHO Pradeep Bajwa ਮੌਜੂਦ ਨੇ, ਤ੍ਰਿਪੜੀ ਇੰਚਾਰਜ। ਸਰ, ਮਾਮਲਾ ਸਾਹਮਣੇ ਆਇਆ ਹੈ, ਕੀ ਮਾਮਲਾ ਹੈ ਸਾਰੇ ਦਾ?
ਇਹਦੇ 'ਚ ਜੀ ਇੱਕ DC ਆਫਿਸ ਵੱਲੋਂ ਕੰਪਲੇਂਟ ਮਸੂਲ ਹੋਈ ਸੀ ਥਰੂ SSP ਸਾਹਿਬ ਪਟਿਆਲਾ। ਉਹਦੇ ਵਿੱਚ ਦੱਸਿਆ ਗਿਆ ਸੀ ਕਿ DC ਆਫਿਸ ਦੇ ਵਿੱਚੋਂ ਇੱਕ ਜਾਲੀ ਸਾਈਨ ਮਾਰ ਕੇ ਅਸਲਾ ਲਾਇਸੈਂਸ ਬਣਾਉਣ ਦੀ ਜਿਹੜੀ ਹੈ ਕਾਰਵਾਈ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਉਹਦੇ ਆਧਾਰ ਤੇ ਜਿਹੜੇ ਬੰਦੇ ਦਾ ਅਸਲਾ ਸੀ ਲਵਪ੍ਰੀਤ ਸਿੰਘ ਦਾ, ਜਿਹਦੇ ਵੱਲੋਂ ਫਾਈਲ ਮੂਵ ਕੀਤੀ ਗਈ ਸੀ, ਉਹਦੇ ਤੋਂ ਪੁੱਛਗਿੱਛ ਕੀਤੀ ਗਈ ਹੈ। ਉਹਦੀ ਪੁੱਛਗਿੱਛ ਦੇ ਆਧਾਰ ਤੇ ਪ੍ਰਵੀਨ ਕੁਮਾਰ ਇੱਕ PLA branch ਦੇ ਵਿੱਚ ਲੱਗਿਆ ਹੋਇਆ ਕਲਰਕ, ਉਹਦੇ ਵੱਲੋਂ ਇਹ ਜਿਹੜਾ ਸਾਰਾ ਕੰਮ ਕਾਰ ਕੀਤਾ ਗਿਆ ਸੀ। FIR number 214 ਉਹਦੇ ਖਿਲਾਫ ਦਰਜ ਕਰਕੇ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ। ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜੇ ਪ੍ਰਵੀਨ ਕੁਮਾਰ ਹੈ, ਕਿੰਨੀ ਦੇਰ ਤੋਂ ਇੱਥੇ ਕੰਮ ਕਰਦਾ ਪਿਆ ਤੇ ਇਹ ਕਿੰਨੀ ਦੇਰ ਤੋਂ ਇਹ ਜਿਹੜਾ ਕਿ ਜਿਹੜੇ ਅਸਲੇ ਦੇ ਜਿਹੜੇ ਜਾਲੀ ਸਾਈਨ ਕਰਦਾ ਪਿਆ, ਕੋਈ ਸਾਹਮਣੇ ਆਇਆ ਪੂਰਾ?
ਅਜੇ ਜੀ ਫਿਲਹਾਲ ਇੱਕੋ ਜਿਹੜੀ ਪ੍ਰਕਿਰਿਆ ਜਿਹੜੀ ਹੈ, ਜਿਹੜਾ ਸਾਡੇ ਕੋਲੇ ਕਰੰਟ ਫਾਈਲ ਹੈ, ਉਹਦੇ ਸੰਬੰਧੀ ਉਹਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਇਸ ਦੇ ਨਾਲ ਹੋਰ ਵੀ ਵਿਅਕਤੀ ਕੋਈ ਸਾਹਮਣੇ ਆਏ ਨੇ? ਕੋਈ ਕਿੰਨੇ ਕੁ ਵਿਅਕਤੀ ਨੇ ਜਿਹੜੇ ਇਹਦੇ ਨਾਲ ਕੰਮ ਕਰਦੇ ਪਏ?
ਬਿਲਕੁਲ ਜੀ, ਇਹਦੇ ਵਿੱਚ ਕੁਛ ਕੁ ਜਿਹੜੇ ਏਜੰਟ ਤਹਿਸੀਲ ਦੇ ਬਾਹਰ ਤੁਰੇ ਫਿਰਦੇ ਆ, ਉਹਨਾਂ ਦਾ ਵੀ ਰੋਲ ਵਾਚਿਆ ਜਾਊਗਾ। ਪੈਸਿਆਂ ਦਾ ਕਿੰਨਾ ਲੈਣ ਦੇਣ ਹੋਇਆ, ਉਹ ਵੀ ਜਿਹੜੀ ਗੱਲ ਆ ਅੱਗੇ ਦੌਰਾਨੇ ਤਫਤੀਸ਼, ਤੇ ਕਿੰਨੇ ਲਾਇਸੈਂਸ ਕਿੰਨੀ ਦੇਰ ਤੋਂ ਇਹਨਾਂ ਵੱਲੋਂ ਬਣਵਾਏ ਗਏ, ਇਸ ਪ੍ਰਕਿਰਿਆ ਨਾਲ ਉਹਨਾਂ ਦੀ ਸਾਰੀ ਜਾਂਚ ਕੀਤੀ ਜਾਵੇਗੀ।
ਸਰ, ਇਹ ਗੋਰਖ ਧੰਦੇ ਦਾ ਜਿਹੜਾ ਹੈਗਾ ਕਿ ਕਿਸ ਤਰ੍ਹਾਂ ਪਤਾ ਲੱਗਿਆ ਕਿ ਪੈਸੇ ਲੈ ਕੇ ਜਿਹੜੇ ਕਿ ਅਸਲੇ ਜਿਹੜੇ ਲਾਇਸੈਂਸ ਦੇ ਸਾਈਨ ਸਾਹਮਣੇ ਆਏ ਨੇ, ਕਿਸ ਤਰ੍ਹਾਂ ਪਤਾ ਲੱਗਿਆ ਸਾਰੇ ਸਰ?
ਇਹ ਜੀ ਕਾਫੀ ਦੇਰ ਤੋਂ ਇਹ ਗੱਲ ਇੱਕ ਜਿਹੜੀ ਹੈ ਮੁਖਬਰੀ ਵੀ ਸੀ ਤੇ ਸਾਡੇ ਕੋਲੇ ਇਨਫੋਰਮੇਸ਼ਨ ਵੀ ਸੀ ਕਿ ਉੱਥੇ ਇਹ ਕੰਮ ਜਿਹੜਾ ਚੱਲ ਰਿਹਾ, ਜਾਲੀ ਸਾਈਨ ਦਾ ਜਿਹੜਾ ਇਹ ਤਰੀਕਾ ਇਹਨਾਂ ਵੱਲੋਂ ਅਪਣਾਇਆ ਗਿਆ। ਉਸ ਸੰਬੰਧੀ ਜਦੋਂ DC ਸਾਹਿਬ ਦੀ ਨੌਲੇਜ ਦੇ ਵਿੱਚ ਆਇਆ, ਉਹਨਾਂ ਵੱਲੋਂ ਫੌਰੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਸਰ, ਜਿਸ ਤਰ੍ਹਾਂ ਕਿ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੇ ਸਾਈਨ ਕੀਤੇ ਜਾ ਰਹੇ ਨੇ ਤੇ ਇੱਕ ਜਿਹੜੇ ਜ਼ਿਲ੍ਹੇ ਦਾ ਮਾਲਕ ਹੁੰਦਾ ਉਸਦੇ ਹੀ ਸਾਈਨ ਕਰਕੇ ਇਹ ਕੰਮ ਕਰਿਆ ਜਾ ਰਿਹਾ, ਤੇ ਇਸ ਦੇ ਉੱਪਰ ਕੋਈ ਸਖਤ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਜਾਏਗਾ ਜਾਂ ਨਾਰਮਲੀ ਇਸ ਕਰਿਆ ਜਾਏਗਾ?
ਨਹੀਂ ਜੀ, ਬਿਲਕੁਲ BNS ਜਿਹੜਾ ਨਵਾਂ ਕਾਨੂੰਨ ਹੈ, ਉਹਦੇ ਤਹਿਤ 61 ਜਿਮਨ 2, 336, 340 BNS ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਇਹਦੇ 'ਚ ਜਦੋਂ ਪੈਸਿਆਂ ਦੇ ਲੈਣ ਦੇਣ ਦੀ ਜਿਵੇਂ ਜਿਵੇਂ ਗੱਲ ਅੱਗੇ ਆਵੇਗੀ, PC act ਦੇ ਤਹਿਤ ਵੀ ਕਾਰਵਾਈ ਕੀਤੀ ਜਾਵੇਗੀ। ਜੋ ਵੀ ਸਖਤ ਤੋਂ ਸਖਤ ਸਜ਼ਾ ਹੈ, ਇਹ ਬਹੁਤ ਵੱਡੀ ਕੁਤਾਹੀ ਹੈ, ਗਲਤੀ ਹੈ। ਇਹਦੇ ਸੰਬੰਧੀ ਜਿਹੜੀ ਹੈ ਮਾਣਯੋਗ ਅਦਾਲਤ ਵੱਲੋਂ ਜਿਹੜਾ ਸਾਡੇ ਵੱਲੋਂ ਪੂਰੀ ਪੈਰਵੀ ਕਰਕੇ ਦਵਾਈ ਜਾਵੇਗੀ।
ਜਿਸ ਤਰ੍ਹਾਂ ਕਿ ਇਹ ਡਿਪਟੀ ਕਮਿਸ਼ਨਰ ਪਟਿਆਲਾ ਜਿਸ ਦਿਨ ਤੋਂ ਜੁਆਇਨ ਹੋਏ ਨੇ, ਉਸ ਦਿਨ ਤੋਂ ਪੂਰੀ ਕਾਰਵਾਈ ਕੀਤੀ ਜਾਏਗੀ, ਜੋ ਪੁਰਾਣੇ ਜਿਹੜੇ ਲਾਇਸੈਂਸ ਉਹ ਵੀ ਫਰੋਲੇ ਜਾਣਗੇ?
ਬਿਲਕੁਲ ਜੀ, ਜੋ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਊਗਾ, ਕਿੰਨੇ ਲਾਇਸੈਂਸ ਇਹਨਾਂ ਵੱਲੋਂ ਪਹਿਲਾਂ ਵਾਲੇ DC ਸਾਹਿਬਾਨਾਂ ਦੇ ਵੀ ਜੇ ਇਦਾਂ ਦਾ ਕੋਈ ਕੰਮ ਕੀਤਾ ਗਿਆ ਉਹ ਵੀ, ਤੇ ਜਿਹੜੇ ਪਿਛਲੇ DC ਸਾਹਿਬ ਵੱਲੋਂ ਤਾਂ ਆਪਣੇ ਟੈਨਿਓਰ ਦੀ ਸਕਰੂਟਨੀ ਕਰਾਈ ਜਾ ਰਹੀ ਹੈ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸੋ ਇਹ ਸਨ SHO Pradeep Singh Bajwa, ਜਿਨ੍ਹਾਂ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਦੇ ਜਿਹੜੇ ਹੈਗੇ ਜਾਲੀ ਸਾਈਨ ਕਰਕੇ ਜਿਹੜੇ ਪ੍ਰਵੀਨ ਕੁਮਾਰ ਹੈ, ਉਹ ਅਸਲਾ ਲਾਇਸੈਂਸ ਜਿਹੜੇ ਹੈਗੇ ਆ, ਉਹ ਫਾਈਲਾਂ ਤਿਆਰ ਕਰਦਾ ਸੀ ਤੇ ਅੱਗੇ ਡਿਪਟੀ ਕਮਿਸ਼ਨਰ ਤੋਂ ਭੇਜਦਾ ਸੀ ਤੇ ਲੋਕਾਂ ਤੋਂ ਜਿਹੜੇ ਹੈਗੇ ਪੈਸੇ ਲੈ ਕੇ ਜਿਹੜੇ ਹੈਗੇ ਅਸਲੇ ਦੇ ਉਹ ਕੰਮ ਕਰਦਾ ਹੋਇਆ ਨਜ਼ਰ ਆਇਆ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।